ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਹਾਲ ਚਾਲ ਬਈ? ਠੀਕ ਠਾਕ, ਖੁਸ਼ ਬਾਸ਼ ਹੋ? ਪਹਿਲਾਂ ਆਹ ਵੀਡੀਓ ਸੁਣੋ, ਫਿਰ ਆਪਾਂ ਗੱਲ ਕਰਦੇ ਹਾਂ।
नाथूराम गोडसे को पूजने वालों से वैसे क्या ही एक्सपेक्ट किया जा सकता है। इन्हें हर गांधी वायलेंट और देशद्रोही दिखेगा और हर गोडसे में इन्हें अपना भगवान दिखेगा।
ਦੇਖੀ ਵੀਡੀਓ? ਇਹ ਧਰੁਵ ਰਾਠੀ ਹੈ ਤੇ ਜਿਹੜਾ ਗਾਂਧੀਵਾਦੀ ਹੈ, ਜਿਹੜਾ ਗਾਂਧੀ ਨੂੰ ਬਾਪੂ ਮੰਨਦਾ ਹੈ, ਕਾਂਗਰਸੀ ਹੈ। ਇਹ ਵੀਡੀਓ ਮੈਂ ਤੁਹਾਨੂੰ ਕਿਉਂ ਦਿਖਾਈ ਹੈ? ਯਾਦ ਪਰਸੋਂ ਆਪਾਂ ਇੱਕ ਬੰਦਾ ਫੜਿਆ ਸੀ, ਜਿਹੜਾ ਨਾਂ ਸੀ ਗੁਰਿੰਦਰ ਸਿੰਘ ਬਾਜਵਾ, ਜਿਹਨੇ ਇਹ ਆਖਿਆ ਸੀ ਮੈਨੂੰ ਸਰਕਾਰ ਨੇ ਭੇਜਿਆ ਹੈ, ਤੇ ਆਪਾਂ ਫਿਰ ਚੈਲੰਜ ਕੀਤਾ ਸੀਗਾ। ਹੁਣ ਉਹ ਇੰਨਾ ਬੇਸ਼ਰਮ ਬੰਦਾ ਮੈਂ ਨਹੀਂ ਵੇਖਿਆ ਜ਼ਿੰਦਗੀ ਦੇ ਵਿੱਚ। ਜਦੋਂ ਮੈਂ ਰਿਸਰਚ ਕੀਤੀ ਵੀ ਯਾਰ ਇੱਕ ਬੰਦਾ ਇੰਨਾ ਬੇਗੈਰਤ ਕਿਵੇਂ ਹੋ ਸਕਦਾ, ਪਤਾ ਲੱਗਾ ਉਹ ਦੱਲ ਖਾਲਸਾ ਦਾ ਮੈਂਬਰ ਨਿਕਲਿਆ। ਉਹਦੀ ਆਈਡੀ 'ਚ ਮੈਂ ਆਹ ਦੇਖੋ, ਫੋਟੋ ਚੈੱਕ ਕਰੋ ਨਾਲ। ਹੁਣ ਦਿੱਕਤ ਇਹ ਹੈ ਦੱਲ ਖਾਲਸਾ ਦੀ ਕਿ ਇਹ ਲੋਕ ਹਾਰਡਕੋਰ ਮਤਲਬ ਮੁਸਲਮਾਨ ਨੇ ਸਿੱਖਾਂ ਦੇ ਸਰੂਪ ਦੇ ਵਿੱਚ। ਜਦੋਂ ਪਾਕਿਸਤਾਨ ਦੇ ਨਾਲ ਉਹ ਸਲਮਾਨ ਮਿਸਬਾਹੀ ਨਾਲ ਮੇਰਾ ਪੰਗਾ ਪਿਆ ਤੇ ਜਦੋਂ ਉਹਨਾਂ ਗੁਰੂ ਸਾਹਿਬ ਨੂੰ ਕਿਹਾ ਵੀ ਇਹ ਸਿੱਖ ਕਿਤਨੇ ਗੰਦੇ ਨੇ ਕਿ ਗੁਰੂ ਕਿਤਨੇ ਗੰਦੇ ਹੋ ਗਏ, ਉਹਨਾਂ ਦਿਨਾਂ 'ਚ ਵੀਡੀਓ ਚੱਲੀ ਹੈ ਤੇ ਮੈਂ ਫਿਰ ਚੰਗੀ ਧੁੱਕ ਪੈ ਲਈ ਇਹਨਾਂ ਦੀ, ਪਾਕਿਸਤਾਨੀਆਂ ਦੀ। ਤੇ ਪਾਕਿਸਤਾਨੀਆਂ ਦੇ ਵੱਲੋਂ ਇਹ ਸਰਬਜੀਤ ਸਿੰਘ ਘੁਮਾਣ ਆਰਟੀਕਲ ਲਿਖਦਾ ਇੱਕ ਭਾਈਚਾਰਕ ਸਾਂਝ ਤੇ ਸਿੱਖਾਂ ਮੁਸਲਮਾਨਾਂ ਦੀ। ਸਰਬਜੀਤ ਸਿੰਘ ਘੁਮਾਣ ਕੌਣ? ਦੱਲ ਖਾਲਸਾ ਵਾਲਾ। ਉਹ ਇਹ ਲਿਖਦਾ ਕਿ ਔਰੰਗਜ਼ੇਬ ਬੇਕਸੂਰ ਹੈ, ਜਿਹੜੀ ਸ਼ਹਾਦਤ ਹੋਈ ਹੈ ਉਹ 'ਚ ਔਰੰਗਜ਼ੇਬ ਦਾ ਕੋਈ ਕਸੂਰ ਨਹੀਂ ਹੈ। ਉਹ ਆਰਟੀਕਲ ਅੱਜ ਹੀ ਉਹਦੀ ਵਾਲ ਤੇ ਪਿਆ ਹੋਏਗਾ, ਪੜ੍ਹ ਕੇ ਦੇਖਿਓ। ਇਹੋ ਹੀ ਗੱਲ ਜਿਹੜਾ ਇਹ ਡਾਕਟਰ ਜਿਹੜਾ ਨਾਸਿਰ ਕਹਿੰਦਾ, ਜਿਹੜੇ ਪੰਜਾਬ ਵਾਲੇ ਮੁਸਲਮਾਨ ਨੇ, ਇਹ ਨਬੀ ਮੰਨਦੇ ਨੇ ਆਪਣਾ ਨੂੰ, ਔਰੰਗਜ਼ੇਬ ਨੂੰ। ਔਰ ਇਹ ਗੱਲ ਪਾਕਿਸਤਾਨ ਵੱਲੋਂ, ਇਹ ਟੱਟੂ ਪਾਕਿਸਤਾਨ ਦਾ ਜਿਹੜਾ ਘੁਮਾਣ, ਉਹ ਬੋਲਦਾ ਹੈ ਕਿ ਔਰੰਗਜ਼ੇਬ ਦਾ ਜਿਹੜਾ ਹੈ ਕੋਈ ਕਸੂਰ ਨਹੀਂ ਨੌਵੇਂ ਪਾਤਸ਼ਾਹ ਦੀ ਸ਼ਹਾਦਤ ਦੇ ਵਿੱਚ। ਕੌਣ ਹੈ ਇਹ? ਦੱਲ ਖਾਲਸਾ ਵਾਲੇ। ਯਾਦ ਹੋਵੇਗਾ ਜੰਮੂ ਕਸ਼ਮੀਰ ਕੁੜੀ ਚੁੱਕੀ ਗਈ ਸੀ ਸਿੱਖਾਂ ਦੀ ਮੁਸਲਮਾਨਾਂ ਵੱਲੋਂ, ਜਦੋਂ ਮਨਜਿੰਦਰ ਸਿੰਘ ਸਿਰਸਾ ਸੀ, ਸਾਰੇ ਬੜਾ ਜ਼ੋਰ ਲਾ ਰਹੇ ਸੀ ਬੱਚੀ ਵਾਪਸ ਲਿਆਉਣ ਦੇ ਵਿੱਚ। ਇਹ ਦੱਲ ਖਾਲਸਾ ਵਾਲੇ ਉਹਨਾਂ ਦੇ ਪੈਰਾਂ 'ਚ ਬੈਠੇ ਸੀ, ਲਿਟਰਲੀ ਪੈਰਾਂ ਦੇ ਵਿੱਚ। ਇਹ ਇਹਨਾਂ ਦਾ ਕਿਰਦਾਰ ਹੈ। ਤੇ ਮੈਨੂੰ ਹੁਣ ਸਮਝ ਆਈ ਕਿ ਯਾਰ ਇੰਨਾ ਬੰਦਾ ਬੇਗੈਰਤ ਕਿਵੇਂ ਹੋ ਸਕਦਾ ਕੋਈ। ਵੀ ਇਹਨੇ ਕਿਹਾ ਹੈ ਵੀ ਇਹ ਬੰਦਾ ਜਿਹੜਾ ਗੁਰਪ੍ਰੀਤ ਸਿੰਘ ਨੂੰ ਸਰਕਾਰ ਨੇ ਸੱਦਿਆ, ਤੇ ਮੈਂ ਕਿਹਾ ਵੀ ਜੇ ਸਬੂਤ ਹੈ ਪੇਸ਼ ਕਰ, ਨਹੀਂ ਤਾਂ ਬੇਸ਼ੱਕ ਕੇ ਘਰ ਬੇਟਾ ਜਨਮਿਆ, ਪਿਤਾ ਤਾਹੇ ਕਾ ਨਾਮ ਸਦਈਆ ਵਾਲੀ ਗੱਲ ਹੈ ਵੀ ਪਾਂਡਵਾਂ ਨੇ ਪਤਨੀ ਦਾ ਲਾ ਬੇਬੇ ਤੂੰ ਆਪਣੀ ਮਾਤਾ ਦਾ ਲਾ ਬੈਠਾ ਹੈ। ਸਾਬਤ ਕਰ ਨਾ। ਇਹ 'ਚ ਗਲਤ ਗੱਲ ਤਾਂ ਕੋਈ ਨਹੀਂ ਆਖੀ ਆਪਾਂ। ਮਤਲਬ ਇਹ ਚਾਹੁੰਦੇ ਨੇ ਕਿ ਮੈਂ ਕਿਸੇ ਤੇ ਇਲਜ਼ਾਮ ਲਾਂ ਤੇ ਉਹ ਆਪਣੇ ਸਾਬਤ ਕਰੇ, ਮੈਂ ਅਜੇ ਤੱਕ ਸਾਬਤ ਨਹੀਂ ਕੀਤਾ। ਇਹੋ ਗੱਲ ਮੈਂ ਆਖੀ ਜਿਹੜੇ ਸਾਨੂੰ ਨੀਰਜ ਸ਼ਰਮਾ ਕਹਿੰਦੇ ਸੀ ਵੀ ਜੇ ਹੈਗੇ ਹੋ ਇੱਕ ਬਾਪ ਦੇ ਸਾਬਤ ਕਰ ਦਿਓ, ਨਹੀਂ ਤਾਂ ਬੇਸ਼ੱਕ ਇੱਕ ਬੇਟਾ ਜੰਮਣ ਵਾਲੀ ਗੱਲ ਤੇ ਫਿਰ ਢੁਕਦੀ ਹੈ ਸਭ ਤੇ, ਫਿਰ ਸਾਰੇ ਪਛਾਂ ਪਛਾਂ ਭੱਜੇ। ਇਹ ਕੋਈ ਨਵਾਂ ਬਾਂਦਰ, ਇਹਨੂੰ ਅਜੇ ਪਤਾ ਨਹੀਂ ਹੈ। ਬੇਗੈਰਤੀ ਦੀ ਹੱਦ ਇਹ ਹੈ ਕਿ ਬਜਾਏ ਇਹ ਸਬੂਤ ਦੇਣ ਦੇ ਵੀ ਮੈਨੂੰ ਸਰਕਾਰ ਨੇ ਸੱਦਿਆ ਹੈ, ایہہ بندہ کی کر رہیا؟ ہور پوسٹاں پا کے مینوں ٹیگ کری جا رہیا۔ سو مینوں نہیں سمجھ آ رہی کہ اک نا نیچ نا بے غیرت بندہ کداں ہو سکدا۔ مینوں ہن ایہدی فوٹو چیک کرو وی ایہہ تے ਦੱਲ ਖਾਲਸਾ والے نیں۔ ایہہ اوہ جتھے بندی جیہڑی ای رکشہ چ آ جاندی اے۔ تے ایہناں دے گجندر سنگھ جیہڑا پاکستان سیگا لکھاری، اوہ ساری زندگی بھارت سرکار خلاف تے لکھدا رہیا، پر پاکستان دے وچ جیہڑا 20 لکھ سکھ سی، اوہ کدھر غائب ہو گیا، کدی اوہنے اک آرٹیکل نہیں پایا۔ جیہڑیاں سکھاں دیاں بچیاں چکیاں گئیاں، بیت الحرم چ رکھیاں جاندیاں نیں، اوہ اوہنے اک آرٹیکل نہیں پایا اوہدے اتے۔ عمران خان جیہڑا سکھ، ایہناں دا خالصتانی دا، جیہڑے ایہہ ہیگے نقلی ਦੱਲ ਖਾਲਸਾ والے، ایہناں the hero اے۔ اوہنے میاں مٹھو نوں دتی سی ٹکٹ۔ ਮੀਆਂ ਮਿੱਠੂ کون؟ جیہنے 1000 توں ودھ سکھاں دی بچی اسلام چ کنورٹ کیتی اے، پر ایہناں نے اک اکھر نہیں اتے پایا۔ سو ایہہ ਦੱਲ ਖਾਲਸਾ والے جیہڑے نیں، ایہہ اپنے کتیاں نوں پٹا پا کے رکھن۔ اسیں اوہ بابے نہیں اے جیہڑے کوئی نہیں گرو صاحب دیکھن گے، اسیں اوہ نہیں آں۔ اسیں ਆਪ ویکھ لئی دا وا، اینا کو بل گرو نے بخشیا سانوں۔ سو ایہہ کانگریسی نیں سارے۔ ویڈیو دیکھو، اوہ بندے دی مینوں ٹیگ کر رہیا جیہڑا گاندھی نوں باپو کر رہیا، تے ایہہ وی گاندھی نوں باپو، ایہہ سب کانگریسی نیں، ہور کچھ نہیں ہیگا، ڈرامے بازیاں کر کے۔ سو ایہہ ہن ایہہ جیہڑی گل اے تے فیر ثابت ہوندی اے وی جیہڑی میں شرط رکھی سی، پانڈواں نے تے بیوی داء تے لائی سی، توں تے یار اوہنوں لت لائی جیہنے تینوں جمیا، شرم نہیں آؤندی؟ مینوں شرم آؤن لگ پئی اے دوجی ویڈیو پاؤن لگے نوں۔ پر ایہہ بے غیرت لوک نیں، نیچ لوک نیں، جیہڑے اوہناں مسلماناں ਦੇ پیراں 'ਚ بہہ جاندے نیں یا جیہڑے سکھاں دے بچے چک کے لے جاندے نیں۔ ہزاراں بچے سکھاں دے ایہناں نے گرومنگ گینگ ਦੇ ناں تے ایہناں برباد کیتیاں تے ایہناں ولوں اک آرٹیکل نہیں پایا گیا۔ تے جے میں آواز چکی اپنی دھیاں بارے، اپنیاں بھیناں بارے، تے ایہناں دا گھمان لکھدا اے کہ جی اورنگزیب دا کوئی دوش نہیں اے، سکھاں اور مسلماناں دی بھائی چارک سانجھ اے۔ کاہدی بھائی چارک سانجھ اے؟ اوہ ذبح کردے، اسیں جھٹکا کردے آں۔ سمجھے؟ اوہ دباؤندے آ، اسیں جلانے آں۔ اوہ سوائے اک نبی دے سب نوں کوڑ جاندے آ، سب نوں ایہہ جہنمی کہندے آ۔ تہاڈے گرو نوں گرو نہیں مندے۔ جیہڑے نمازاں کراؤندے آ نا، اوہ صرف اک نبی اک اللہ دے، اوہناں دا مذہب مبارک اوہناں نوں، جو مرضی کرن۔ اوہ غیرتمند لوک نیں مسلمان نیں جیہڑے، اس گل تے میں حق چ ہاں وی اوہ ਬੰਦੇ بڑے غیرتمند نیں، پر اوہناں دا تھکیا ہویا پانی پین والے ایہہ ਦੱਲ ਖਾਲਸਾ والے، ایہناں چ کنی غیرت بئی؟ کی پلے نیں ਦੱਲ ਖਾਲਸਾ والیاں دے؟
ਬਈ ਕੀ ਇਹ ਇਸ ਗੱਲ ਤੇ ਬੋਲ ਸਕਦੇ ਆ, ਨਹੀਂ ਬੋਲ ਸਕਦੇ? ਹੈ ਨਾ, ਘਰ ਦੇ ਖਿਲਾਫ ਕੌਣ ਜਾਵੇ? ਇਹ ਪੱਗਾਂ ਥੱਲੇ ਮੁਸਲਮਾਨ ਨੇ ਸਾਰੇ, ਸਰਕਾਰੀ ਬੰਦੇ ਨੇ। ਹੁਣ ਇਹ ਖਾਲਿਸਤਾਨ ਦੀ ਗੱਲ ਕਰਦੇ ਨੇ, ਕੋਈ ਕੁਛ ਨਹੀਂ ਕਹਿੰਦਾ। ਸਾਡੇ ਤੇ ਕਦੀ ਬਾਦਲਾਂ ਕਤਲ ਦਾ ਕੇਸ ਪੈ ਜਾਂਦਾ ਸਾਜ਼ਿਸ਼ ਦਾ 2016 ਦੇ ਵਿੱਚ, 21 ਚ ਵਾਪਸ ਆਉਂਦੇ, ਸਾਨੂੰ ਬੰਬ ਬਲਾਸਟ ਵਿੱਚ ਡਿਟੇਨ ਕੀਤਾ ਜਾਂਦਾ ਬੰਬੇ ਤੋਂ। ਇੱਥੇ 50 ਸੈਕਟਰ ਵਿੱਚ ਇਹਦੇ ਜਿਹੜੀ ਸਾਡੀ ਮਾਡਰਨ ਜੇਲ੍ਹ ਹੈ, ਉੱਥੇ ਇਨਵੈਸਟੀਗੇਸ਼ਨ ਹੁੰਦੀ ਸਾਡੀ, ਠੀਕ ਹੈ। ਸਾਡੇ ਤੇ ਕੇਸ ਪੈ ਜਾਂਦੇ ਨੇ। ਹਰ ਵਾਰੀ ਆਉਂਦੇ ਆ ਤੇ ਸਾਨੂੰ 18-19 ਘੰਟੇ ਏਅਰਪੋਰਟ ਤੇ ਬਹਿਣਾ ਪੈਂਦਾ ਹੈ। ਜਾਂਦੇ ਹਾਂ, ਸਾਡੀ ਕੋਈ ਟਿਕਟ ਸਾਡੀ ਕੈਂਸਲ ਹੋਈ ਹੁੰਦੀ, ਸਾਨੂੰ FRO ਤੋਂ ਸਾਨੂੰ ਪਰਮਿਸ਼ਨ ਲੈ ਕੇ ਜਾਣਾ ਪੈਂਦਾ ਹੈ। ਪਰ ਹਰ ਵਾਰੀ ਆਈਦਾ ਹੈ, ਕਿਉਂਕਿ ਮੇਰਾ ਦੇਸ਼ ਹੈ। ਤੇ ਇਹਨਾਂ ਨੂੰ ਕੋਈ ਕੁਝ ਨਹੀਂ ਕਹਿ ਰਿਹਾ। ਇਹ ਖੁੱਲ੍ਹੇ ਭੱਜੇ ਫਿਰਦੇ ਆ, ਖਾਲਿਸਤਾਨ ਦਾ ਨਾਮ ਵੀ ਲੈਂਦੇ ਆ, ਦੇਸ਼ ਦੇ ਟੋਟੇ ਕਰਨ ਦੀ ਗੱਲ ਵੀ ਕਰਦੇ ਆ ਤੇ ਫਿਰ ਘੁੰਮਦੇ ਫਿਰਦੇ ਆ। ਤੇ ਅਸੀਂ ਨਾ ਇਹਨਾਂ ਦੇ, ਕਿਉਂਕਿ ਸਾਡਾ ਖਾਲਸਾ ਸੰਤ ਜਰਨੈਲ ਸਿੰਘ ਦੇ ਨਾਲ ਸੀਗਾ, ਬਾਬੇ ਮਾਣੂ ਚਾਹਲ ਦੇ ਨਾਲ ਸੀਗਾ। ਉਹ ਚੜ੍ਹਾਈ ਕਰ ਗਏ ਸਾਡੇ ਸਿੰਘ। ਇਹ ਤੇ ਸਾਰੇ ਚੋਰ ਇਕੱਠੇ ਕੀਤੇ ਹੋਏ ਨੇ। ਤੇ ਦੱਲ ਖਾਲਸਾ ਦੇ ਹੈ ਹੀ ਮੁਸਲਮਾਨ ਸਾਰੇ। ਨਹੀਂ ਤਾਂ ਭਾਈ ਤੂੰ ਜਿੱਥੇ ਬੈਠਾ ਹੈ, ਤੂੰ ਪਾਕਿਸਤਾਨ 'ਚ ਬਹਿ ਕੇ ਇੰਡੀਆ ਖਿਲਾਫ ਲਿਖ ਰਿਹਾ, ਤੂੰ ਪਾਕਿਸਤਾਨ 'ਚ ਬਹਿ ਕੇ ਪਾਕਿਸਤਾਨ ਖਿਲਾਫ ਸਿੱਖਾਂ ਦੀ ਆਵਾਜ਼ ਤੇ ਚੁੱਕ ਨਾ। ਉਹ ਜਿਹੜੀ ਸੀਰੀਜ਼ ਆਪਣਾ ਸ਼ੁਰੂ ਕਰਾਂਗੇ ਨਾ, ਉਹਦੇ 'ਚ ਦੱਸਾਂਗੇ ਵੀ ਕਿਵੇਂ ਪਾਕਿਸਤਾਨ 'ਚ ਸਿੱਖਾਂ ਦੀ ਵੋਟਾਂ ਬਣਵਾਈਆਂ ਆਪਾਂ। ਸੋ ਇਹ ਹੁਣ ਸਾਰੇ ਦੱਲ ਖਾਲਸਾ ਵਾਲੇ ਇਹ ਆਪਣੇ ਕੁੱਤੇ ਨੂੰ ਪਟਾ ਪਾਉਣ, ਨਹੀਂ ਤਾਂ ਕਲੇਸ਼ ਬੜਾ ਵੱਧ ਜਾਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।